ਆ ਇੰਨੀ ਭਾਰੀ ਗਿਣਤੀ 'ਚ, ਆ ਗਰਮੀ 'ਚ, ਪਹਿਲੀ ਗੱਲ ਤਾਂ ਲੀਡਰ ਨਹੀਂ ਬਾਹਰ ਨਿਕਲਦਾ ਕੋਈ। ਤੁਸੀਂ ਦੇਖਿਆ ਹੋਣਾ sukhbir badal ਨੇ ਛਤਰੀ ਲਵਾ ਰੱਖੀ ਹੈ ਤਾਂ ਕਹਿੰਦਾ ਵੀ ਕਿਤੇ ਧੁੱਪ ਨਾ ਲੱਗ ਜੇ। ਇਹ ਤਾਪਮਾਨ ਪੁੱਛ ਕੇ, ਟੈਂਪਰੇਚਰ ਪੁੱਛ ਕੇ ਬਾਹਰ ਨਿਕਲਦੇ ਆ। How much is the temperature? ਉਧਰੋਂ ਮੂਹਰੋਂ ਕਹਿੰਦੇ, "Sir, it's 42 degree Celsius." Oh my God, it's too hot. ਜਦੋਂ 30 30 32 ਹੋਇਆ, ਉਦੋਂ ਦੱਸਿਓ, 2 ਘੰਟਿਆਂ ਵਾਸਤੇ ਪੰਜਾਬ ਬਚਾਵਾਂਗੇ। ਇਹ ਐਂ ਬਚਾਉਂਦੇ ਆ 2 ਘੰਟਿਆਂ 'ਚ। ਇਹਨਾਂ ਨੇ ਮੈਨੂੰ ਦੁਖੀ ਕਰ ਰੱਖਿਆ, ਤੜਕੇ ਗਾਲਾਂ ਕੱਢਣ ਲੱਗ ਜਾਂਦੇ ਆ। ਇਹਨਾਂ ਨੂੰ ਦੁੱਖ ਹੋਰ ਕੋਈ ਨਹੀਂ ਹੈਗਾ। ਦੁੱਖ ਇਹ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਜਿਹੜੇ ਐਮਐਲਏ ਕਿਉਂ ਬਣ ਗਏ, ਮੁੱਖ ਮੰਤਰੀ ਕਿਉਂ ਬਣ ਗਏ, ਮੰਤਰੀ ਕਿਉਂ ਬਣ ਗਏ, ਆਹੀ ਦੁੱਖ ਇਹਨਾਂ ਨੂੰ, ਹੋਰ ਕੋਈ ਦੁੱਖ ਨਹੀਂ। ਆ ਹੁਣ ਜਿਹੜੀਆਂ ਚਾਰ ਚਾਰ ਰਾਉਂਡ ਹੋ ਗਏ ਵੋਟਾਂ ਦੇ, ਤੁਹਾਨੂੰ ਖੁਸ਼ਖਬਰੀ ਦੱਸ ਦਿੰਨਾ, ਇਹਨਾਂ ਚਾਰਾਂ ਚੋਂ ਹੀ ਮੋਦੀ ਹੋਰਾਂ ਦੀ ਤਾਨਾਸ਼ਾਹੀ ਨੂੰ ਲੋਕਾਂ ਨੇ ਭਗਾ ਕੇ ਮਾਰਿਆ। ਇਸੇ ਕਰਕੇ ਮੋਦੀ ਦੇ ਬੋਲਣ ਦਾ ਜਿਹੜਾ ਤਰੀਕਾ ਉਹ ਬਦਲ ਗਿਆ ਬਾਬਿਓ, ਬਦਲ ਗਿਆ। ਉਹ ਨਫ਼ਰਤ ਦੀ ਰਾਜਨੀਤੀ ਤੇ ਆ ਗਿਆ। ਹੁਣ ਕੋਈ 400 ਪਾਰ ਨਹੀਂ, ਹੁਣ ਤਾਂ ਬੇੜਾ ਪਾਰ ਹੋ ਜੇ ਉਹੀ ਬਹੁਤ ਹੈ। ਇਹਨਾਂ ਦਾ ਬੇੜਾ ਵੀ ਨਹੀਂ ਪਾਰ ਹੋ ਰਿਹਾ ਇਸ ਵਾਰ ਤਾਂ। ਇਹ ਸਾਰਾ ਤੁਹਾਡੇ ਕਰਕੇ ਹੈ, ਤੁਸੀਂ ਪਿਆਰ ਦੇ ਰਹੇ ਹੋ। ਆ ਇੰਨੀ ਭਾਰੀ ਗਿਣਤੀ 'ਚ, ਆ ਗਰਮੀ 'ਚ, ਪਹਿਲੀ ਗੱਲ ਤਾਂ ਲੀਡਰ ਨਹੀਂ ਬਾਹਰ ਨਿਕਲਦਾ ਕੋਈ। ਤੁਸੀਂ ਦੇਖਿਆ ਹੋਣਾ sukhbir badal ਨੇ ਛਤਰੀ ਲਵਾ ਰੱਖੀ ਹੈ ਤਾਂ ਕਹਿੰਦਾ ਵੀ ਕਿਤੇ ਧੁੱਪ ਨਾ ਲੱਗ ਜੇ। ਇਹ ਤਾਪਮਾਨ ਪੁੱਛ ਕੇ, ਟੈਂਪਰੇਚਰ ਪੁੱਛ ਕੇ ਬਾਹਰ ਨਿਕਲਦੇ ਆ। How much is the temperature? ਉਧਰੋਂ ਮੂਹਰੋਂ ਕਹਿੰਦੇ, "Sir, it's 42 degree Celsius." Oh my God, it's too hot. ਜਦੋਂ 30 30 32 ਹੋਇਆ, ਉਦੋਂ ਦੱਸਿਓ, 2 ਘੰਟਿਆਂ ਵਾਸਤੇ ਪੰਜਾਬ ਬਚਾਵਾਂਗੇ। ਇਹ ਐਂ ਬਚਾਉਂਦੇ ਆ 2 ਘੰਟਿਆਂ 'ਚ। ਆਪਾਂ ਹੈਗੇ ਆ ਬੋਰ ਦੇ ਟੋਇਆਂ ਵਾਲੇ, ਆਪਾਂ ਹੈਗੇ ਆ ਖੇਤਾਂ ਵਾਲੇ। ਆ ਇੰਨੀ ਕੁ ਧੁੱਪ ਕੀ ਹੈ, ਝੋਨਾ ਲਾਉਣ ਨਾਲੋਂ ਤਾਂ ਜ਼ਿਆਦਾ ਔਖਾ ਕੰਮ ਨਹੀਂ। ਸੋ ਤੁਹਾਡੇ ਕੋਲੇ ਆ ਕੇ ਸੁਨੇਹਾ ਦਿੱਤਾ, ਜੇ ਚੰਗਾ ਲੱਗਿਆ ਸੁਨੇਹਾ ਤਾਂ ਸਾਡੇ ਹੱਕ 'ਚ ਫਤਵਾ ਦੇ ਦਿਓ, ਕਿਉਂਕਿ ਇਹਨਾਂ ਨੇ ਮੈਨੂੰ ਦੁਖੀ ਕਰ ਰੱਖਿਆ, ਤੜਕੇ ਗਾਲਾਂ ਕੱਢਣ ਲੱਗ ਜਾਂਦੇ ਆ। ਇਹਨਾਂ ਨੂੰ ਦੁੱਖ ਹੋਰ ਕੋਈ ਨਹੀਂ ਹੈਗਾ। ਦੁੱਖ ਇਹ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਜਿਹੜੇ ਐਮਐਲਏ ਕਿਉਂ ਬਣ ਗਏ, ਮੁੱਖ ਮੰਤਰੀ ਕਿਉਂ ਬਣ ਗਏ, ਮੰਤਰੀ ਕਿਉਂ ਬਣ ਗਏ, ਆਹੀ ਦੁੱਖ ਇਹਨਾਂ ਨੂੰ, ਹੋਰ ਕੋਈ ਦੁੱਖ ਨਹੀਂ। ਜਦੋਂ 4 ਜੂਨ ਨੂੰ ਰਿਜ਼ਲਟ ਆਵੇ ਤਾਂ ਰਿਜ਼ਲਟ ਤੋਂ ਬਾਅਦ ਜਦੋਂ 13 ਦੀਆਂ 13 ਸੀਟਾਂ ਤੇ ਰਿਜ਼ਲਟ ਆਵੇ ਕਿ ਭਾਈ ਪੰਜਾਬ ਨੇ ਤਾਂ ਪਾਸਾ ਪਲਟਤਾ, ਪੰਜਾਬ ਬਣ ਗਿਆ ਹੀਰੋ, ਪੰਜਾਬ ਚੋਂ 13-0, ਉਸ ਤੋਂ ਬਾਅਦ ਜਿਹੜੇ 3 ਸਾਲ ਪਏ ਨੇ ਉਹ ਕੰਮ ਕਰਨ ਦਾ ਨਜ਼ਾਰਾ ਆਊਗਾ, ਕਿਉਂਕਿ ਇਹਨਾਂ ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ। ਫੇਰ ਸੋਨੇ ਦੀ ਚਿੜੀ ਬਣਾਵਾਂਗੇ ਪੰਜਾਬ ਨੂੰ ਅਸਲੀ ਰੂਪ ਦੇ ਵਿੱਚ ਜਿਹੜਾ ਕੰਮ ਕਰਕੇ। 2 ਸਾਲਾਂ 'ਚ, 2 ਸਾਲਾਂ 'ਚ, 2 ਸਾਲਾਂ 'ਚ 43,000 ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਖੜਾ। ਇੱਕ ਬੰਦਾ ਵੀ ਕਹਿ ਦੇ 1 ਰੁਪਈਏ ਦਾ ਆਵਾਜ਼ਾਰ ਹੋਵਾਂ, 1 ਰੁਪਈਆ ਕਿਸੇ ਤੋਂ ਕੋਈ ਰਿਸ਼ਵਤ ਲਈ ਹੋਵੇ ਜਾਂ ਕੋਈ ਕਿਸੇ ਨੂੰ ਕੋਈ ਐਮਐਲਏ ਤੋਂ ਸਿਫਾਰਿਸ਼ ਲਵਾਉਣੀ ਪਈ ਹੋਵੇ। ਆ ਸੜਕਾਂ ਤੇ ਵੀਰੋ ਜਾਂਦੇ ਹੋ, ਆ ਪੰਜਾਬ ਪੁਲਿਸ ਆਪਣੀ ਧੀਆਂ ਪੁੱਤ ਨੇ ਵੀ ਵੀਰੋ ਸਭ ਤੋਂ ਬੈਸਟ ਗੱਡੀਆਂ, ਸਭ ਤੋਂ ਨਵੀਆਂ ਗੱਡੀਆਂ ਪੰਜਾਬ ਪੁਲਿਸ ਨੂੰ ਦਿੱਤੀਆਂ ਨੇ, ਕਿਉਂਕਿ ਆ ਜਿਹੜੀਆਂ ਐਸਐਚਓ ਨੂੰ ਗੱਡੀਆਂ ਮਿਲੀਆਂ ਨੇ, ਇਹ ਪਹਿਲੀ ਵਾਰ ਹੋਇਆ ਕਿ ਸਿੱਧੀਆਂ ਨਵੀਆਂ ਗੱਡੀਆਂ ਐਸਐਚਓ ਨੂੰ ਦਿੱਤੀਆਂ ਨੇ। ਉਹ ਮੈਂ ਕਿਹਾ ਜਿਨ੍ਹਾਂ ਨੇ ਮਗਰ ਭੱਜ ਕੇ ਬੰਦੇ ਫੜਨੇ ਹੁੰਦੇ ਆ, ਉਹਨਾਂ ਨੂੰ ਤਾਂ ਨਵੀਆਂ ਗੱਡੀਆਂ ਦੇ ਦਿਓ, ਨਹੀਂ ਤਾਂ ਤਹਾਂ ਤੋਂ ਸ਼ੁਰੂ ਕਰਦੇ ਸੀ, ਕਰਦੇ ਕਰਾਉਂਦੇ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਛਕੜਾ ਹੁੰਦੀ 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 ਜਦੋਂ ਤੱਕ ਉਹ SHO ਕੋਲੇ ਆਉਂਦੀ ਸੀ, ਉਦੋਂ ਤੱਕ ਧੱਕਾ ਸਟਾਰਟ ਹੋ ਜਾਂਦੀ ਸੀ। ਵੀਰੋ, ਕਈ ਵਾਰ ਤਾਂ ਜਿਹੜੇ ਬੰਦੇ ਨੂੰ ਫੜਨਾ ਹੁੰਦਾ ਸੀ ਉਸੇ ਤੋਂ ਧੱਕਾ ਲਵਾਉਂਦੇ ਸੀ ਵੀ ਧੱਕਾ ਲਵਾ ਕੇ ਸਟਾਰਟ ਕਰੀ, ਤੈਨੂੰ ਫੜਨਾ ਹੈ ਅਸੀਂ। ਸੋ ਗੱਡੀਆਂ ਉਹ ਨਵੀਆਂ ਦਿੱਤੀਆਂ। ਫਿਰ SSF ਬਣਾਈ, ਨਵੀਂ ਸੜਕ ਸੁਰੱਖਿਆ ਫੋਰਸ। ਵੀਰੋ, ਸੜਕਾਂ ਤੇ ਬਹੁਤ ਮੌਤਾਂ ਹੁੰਦੀਆਂ ਪੰਜਾਬ 'ਚ, ਬਹੁਤ ਜ਼ਿਆਦਾ ਮੌਤਾਂ। ਪੰਜਾਬ, ਮੈਂ ਪਾਰਲੀਮੈਂਟ 'ਚ ਇਹ ਕਢਾਇਆ ਸੀਗਾ ਇਹ ਡਾਟਾ, 17 ਮੌਤਾਂ ਇੱਕ ਦਿਨ 'ਚ ਹੁੰਦੀਆਂ, 17 ਪੰਜਾਬ 'ਚ, ਮਤਲਬ 510 ਬੰਦਾ ਮਹੀਨੇ 'ਚ, ਮਤਲਬ 6000 ਤੋਂ ਵੱਧ ਬੰਦਾ ਸਾਲ 'ਚ। ਵੀਰੋ, 1 ਫਰਵਰੀ ਨੂੰ ਬਣਾਈ ਸੀ SSF। ਆ ਗੱਡੀਆਂ ਦੇਖਦੇ ਹੋਵੋਗੇ ਤੁਸੀਂ, ਨਵੀਂ ਵਰਦੀਆਂ ਨੇ ਉਹਨਾਂ ਕੋਲੇ। 1 ਫਰਵਰੀ ਤੋਂ ਆ ਹੁਣ 5-6 ਫਰਵਰੀ ਤੱਕ, ਮਈ ਤੱਕ ਦਾ ਮੇਰੇ ਕੋਲ ਡਾਟਾ ਆਇਆ 100 ਦਿਨ ਦਾ। ਵੀਰੋ, 3 ਮਹੀਨਿਆਂ ਦਾ ਲਾ ਲਓ, 3 ਮਹੀਨਿਆਂ 'ਚ 1500 ਤੋਂ ਵੱਧ ਮੌਤਾਂ ਹੋ ਜਾਂਦੀਆਂ ਜੇ ਆਪਾਂ ਨਾ ਬਣਾਉਂਦੇ। ਹੁਣ ਸਿਰਫ 249 ਮੌਤਾਂ ਹੋਈਆਂ, 1250 ਬੰਦੇ ਦੀ ਆਪਾਂ ਜਾਨ ਬਚਾ ਲਈ ਸੜਕਾਂ ਤੇ। ਇਹ ਬਹੁਤ ਵੱਡੀ ਗੱਲ ਹੈ ਜੀ, ਇਹ ਬਹੁਤ ਵੱਡੀ ਗੱਲ ਹੈ। ਕੁਝ ਗਰੰਟੀਆਂ ਤਾਂ ਇਹੋ ਜਿਹੀਆਂ ਵੀ ਨੇ ਜਿਹੜੀਆਂ ਮੈਂ ਤੁਹਾਨੂੰ ਦਿੱਤੀਆਂ ਵੀ ਨਹੀਂ ਸੀ। ਆ ਟੋਲ ਪਲਾਜ਼ੇ 16 ਬੰਦ ਕਰਤੇ ਬਾਈ ਜੀ, 16 ਟੋਲ ਪਲਾਜ਼ੇ ਪੰਜਾਬ ਚੋਂ ਬੰਦ ਕਰਤੇ। ਉਹਦੇ ਨਾਲ 58,77,000 ਰੁਪਇਆ ਇੱਕ ਦਿਨ ਦਾ ਪੰਜਾਬੀਆਂ ਦਾ ਬਚਣ ਲੱਗ ਗਿਆ। ਆ ਹੁਣ ਜਿਹੜੇ ਬਾਕੀ ਨੇ, ਆ ਜਿਹੜੇ ਤੁਹਾਨੂੰ ਆਲੇ ਦੁਆਲੇ ਜੇ ਪੈਂਦੇ ਨੇ, ਮੈਂ ਦੇਖ ਕੇ ਆਇਆ ਦੋ ਤਿੰਨ ਤਾਂ ਅੱਜ ਹੀ ਦੇਖ ਕੇ ਆਇਆ, ਉਹਨਾਂ ਤੇ ਮੇਰੀ ਅੱਖ ਹੈ। ਜਿੱਦੇ ਥੋੜੀ ਜਿਹੀ ਵੀ ਗਲਤੀ ਕੀਤੀ, ਕਹਾਂਗੇ ਚੱਕੋ ਬੋਰੀ ਬਿਸਤਰਾ ਵੀ ਚਲੋ ਸ਼ਾਬਾਸ਼, ਬਹੁਤ ਹੋ ਗਿਆ।